Air India ਨੂੰ 86 ਉਡਾਨਾਂ ਕਿਉਂ ਕਰਨੀਆਂ ਪਈਆਂ ਰੱਦ? 300 ਦੇ ਕਰੀਬ ਕਰੂ ਮੈਂਬਰ ਕਿਵੇਂ ਹੋਏ ਬਿਮਾਰ? ਕਿਉਂ ਬੈਠੇ ਇਕੱਠੇ ਘਰ 'ਚ? ਜਾਣੋ ਇਸ ਪੂਰੀ ਰਿਪੋਰਟ 'ਚ। ਜੀ ਹਾਂ, Air India ਨੇ 86 ਉਡਾਨਾਂ ਨੂੰ ਰੱਦ ਕਰ ਦਿੱਤੀਆਂ ਨੇ। ਦੱਸ ਦਈਏ ਕਿ ਹੁਣ ਜੇਕਰ ਤੁਸੀਂ ਉਡਾਨਾਂ ਦੇ ਰਾਹੀਂ ਕਿਤੇ ਜਾਣਾ ਚਾਹੁੰਦੇ ਹੋ ਜਾਂ ਫਿਰ ਆਪਣੀ ਟਿਕਟ ਜਿਹੜੀ ਕਿ ਬੁੱਕ ਕਰਵਾਈ ਹੋਈ ਹੈ, ਤਾਂ ਇਹ ਖਬਰ ਤੁਹਾਡੇ ਲਈ ਵੀ ਬੇਹੱਦ ਹੀ ਜ਼ਰੂਰੀ ਹੈ, ਕਿਉਂਕਿ ਹੁਣ Air India ਨੇ ਜਿਹੜੀ ਕਿ 86 ਉਡਾਨਾਂ ਰੱਦ ਕਰ ਦਿੱਤੀਆਂ ਨੇ। ਉਹ ਕਿਉਂ ਰੱਦ ਕੀਤੀਆਂ ਨੇ, ਇਸ ਪੂਰੀ ਰਿਪੋਰਟ 'ਚ ਤੁਹਾਨੂੰ ਦੱਸਦੇ ਹਾਂ। ਦਰਅਸਲ ਭਾਰਤ ਦੇ ਵਿੱਚ ਹਵਾਈ ਮੁਸਾਫਰਾਂ ਦੀਆਂ ਮੁਸੀਬਤਾਂ ਘੱਟ ਹੋਣ ਦੇ ਕੋਈ ਸੰਕੇਤ ਜਿਹੜੇ ਕਿ ਦਿਖ ਨਹੀਂ ਰਹੇ। ਤਾਂ ਪਿਛਲੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਵਿਸਤਾਰਾਂ ਤੋਂ ਉਡਾਨਾਂ ਨੂੰ ਵੱਡੇ ਪੱਧਰ ਦੇ ਉੱਤੇ ਰੱਦ ਕਰ ਦਿੱਤਾ ਗਿਆ ਸੀ ਤੇ ਹੁਣ Air India Express ਨੇ ਮੰਗਲਵਾਰ ਰਾਤ ਤੋਂ ਜਿਹੜੀ ਕਿ ਬੁੱਧਵਾਰ ਸਵੇਰ ਤੱਕ 86 ਉਡਾਨਾਂ ਰੱਦ ਕਰ ਦਿੱਤੀਆਂ ਨੇ। ਦੱਸ ਦਈਏ ਕਿ Air India Express ਦੀਆਂ 86 ਅੰਤਰਰਾਸ਼ਟਰੀ ਅਤੇ ਘਰੇਲੂ ਉਡਾਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ, ਕਿਉਂਕਿ ਏਅਰਲਾਈਨ ਦੇ 300 ਸੀਨੀਅਰ ਕਰੂ ਮੈਂਬਰਾਂ ਦੇ ਸਮੂਹਿਕ ਬਿਮਾਰ ਛੁੱਟੀ ਤੇ ਚਲੇ ਗਏ ਸਨ। ਯਾਨੀ ਕਿ 300 ਸੀਨੀਅਰ ਕਰੂ ਮੈਂਬਰ ਜਿਹੜੇ ਕਿ ਇਕੱਠੇ ਹੀ ਬਿਮਾਰ ਹੋ ਗਏ ਤੇ ਉਹ ਛੁੱਟੀ ਲੈ ਕੇ ਚਲੇ ਗਏ। ਤਾਂ ਇਹ ਵਿਕਾਸ ਦੱਸ ਦਈਏ ਕਿ ਕੱਲ ਸ਼ਾਮ ਤੋਂ ਕਈ ਕੈਬਿਨ ਕਰੂ ਮੈਂਬਰਾਂ ਦੇ ਬਿਮਾਰ ਹੋਣ ਦੀ ਰਿਪੋਰਟ ਤੋਂ ਬਾਅਦ ਜਿਹੜਾ ਕਿ ਸਾਹਮਣੇ ਆਇਆ। ਤਾਂ ਅਜਿਹੀ ਸਥਿਤੀ ਦੇ ਵਿੱਚ ਏਅਰਲਾਈਨ ਦੇ ਕੋਲ ਲੋੜੀਂਦੇ ਕੈਬਿਨ ਕਰੂ ਮੈਂਬਰ ਨਹੀਂ ਹਨ, ਤਾਂ ਇਸ ਲਈ ਕੋਚੀ, ਕਾਲੀਕਟ ਅਤੇ ਬੈਂਗਲੁਰੂ ਦੇ ਸਮੇਤ ਵੱਖ-ਵੱਖ ਹਵਾਈ ਅੱਡਿਆਂ ਦੇ ਉੱਤੇ ਕਈ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਇਹ ਖਬਰ ਤੁਸੀਂ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਆਪਣੇ ਦੋਸਤਾਂ, ਯਾਰਾਂ, ਮਿੱਤਰਾਂ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਡਾਨਾਂ ਜਿਹੜੀ ਕਿ ਰੱਦ ਕਰ ਦਿੱਤੀਆਂ ਗਈਆਂ ਨੇ, ਤਾਂ ਉਹ ਵੀ ਜੇਕਰ ਜਾਣਾ ਚਾਹੁੰਦੇ ਨੇ ਬੈਂਗਲੁਰੂ ਜਾਂ ਫਿਰ ਕੋਚੀ, ਤਾਂ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਵਾਪਰੀ ਘਟਨਾ ਦੇ ਕਾਰਨਾਂ ਨੂੰ ਸਮਝਣ ਦੇ ਲਈ ਸਿਵਲ ਐਵੀਏਸ਼ਨ ਅਧਿਕਾਰੀ ਮਾਮਲੇ ਦੀ ਜਿਹੜੀ ਕਿ ਜਾਂਚ ਕਰ ਰਹੇ ਨੇ। ਤਾਂ ਇਸ ਦੌਰਾਨ ਰਿਪੋਰਟਾਂ ਜਿਹੜੀ ਕਿ ਸੁਝਾਅ ਦਿੰਦੀਆਂ ਨੇ, ਮੀਡੀਆ ਰਿਪੋਰਟਾਂ ਦੁਆਰਾ ਦੱਸ ਦਈਏ ਕਿ Air India Express ਦੀਆਂ ਉਡਾਨਾਂ ਸਟਾਫ ਮੈਂਬਰਾਂ ਦੀ ਘਾਟ ਦੇ ਕਾਰਨ ਰੱਦ ਕਰ ਦਿੱਤੀਆਂ ਗਈਆਂ ਸਨ, ਕਿਉਂਕਿ ਉਹਨਾਂ ਦਾ ਇੱਕ ਹਿੱਸਾ ਟਾਟਾ ਸਮੂਹ ਦੇ ਮਲਕੀਅਤ ਵਾਲੀ ਏਅਰਲਾਈਨ ਦੇ ਵਿੱਚ ਕਥਿਤ ਦੁਰਪ੍ਰਬੰਧ ਦੇ ਵਿਰੋਧ ਦੇ ਵਿੱਚ ਬਿਮਾਰ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ Air India Express ਨੇ ਇੱਕ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਸਾਡੇ ਕੈਬਿਨ ਕਰੂ ਦੇ ਇੱਕ ਹਿੱਸੇ ਨੂੰ ਬੀਤੀ ਰਾਤ ਤੋਂ ਆਖਰੀ ਪਲ ਦੀ ਬਿਮਾਰੀ ਦੀ ਸੂਚਨਾ ਮਿਲੀ ਹੈ, ਜਿਸ ਕਾਰਨ ਫਲਾਈਟ ਨੂੰ ਦੇਰੀ ਅਤੇ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਕਿ ਅਸੀਂ ਇਹਨਾਂ ਘਟਨਾਵਾਂ ਦੇ ਪਿੱਛੇ ਕਾਰਨਾਂ ਨੂੰ ਸਮਝਣ ਦੇ ਲਈ ਚਾਲਕ ਦਲ ਦੇ ਨਾਲ ਸੰਪਰਕ ਕਰ ਰਹੇ ਹਾਂ। ਦੱਸ ਦਈਏ ਕਿ ਕੰਪਨੀ ਨੇ ਕਿਹਾ ਹੈ ਕਿ ਉਹ ਯਾਤਰੀਆਂ ਨੂੰ ਕੋਈ ਅਸੁਵਿਧਾ ਦੇ ਲਈ, ਜਿਹੜੀ ਕਿ ਉਹਨਾਂ ਨੂੰ ਅਸੁਵਿਧਾ ਹੋਈ ਹੈ ਜਿਨ੍ਹਾਂ ਨੇ ਟਿਕਟਾਂ ਬੁੱਕ ਕਰਵਾਈਆਂ ਨੇ, ਤਾਂ ਕੰਪਨੀ ਨੇ ਯਾਤਰੀਆਂ ਤੇ ਉਹ ਮਾਫੀ ਵੀ ਮੰਗੀ ਹੈ। ਪ੍ਰਭਾਵਿਤ ਲੋਕਾਂ ਨੂੰ ਪੂਰੀ ਰਿਫੰਡ ਜਾਂ ਰੀ ਸ਼ਡਿਊਲਿੰਗ ਦੀ ਪੇਸ਼ਕਸ਼ ਕੀਤੀ ਜਾਵੇਗੀ, ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕੰਪਨੀ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅੱਜ ਸਾਡੇ ਦੇ ਨਾਲ ਉਡਾਨ ਭਰਨ ਵਾਲੇ ਮਹਿਮਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਹਵਾਈ ਅੱਡੇ ਦੇ ਉੱਤੇ ਪਹੁੰਚਣ ਤੋਂ ਪਹਿਲਾਂ ਇਹ ਜਾਂਚ ਕਰਨ ਕਿ ਉਹਨਾਂ ਦੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ, ਉਹਨਾਂ ਦੀ ਉਡਾਨਾਂ ਰੱਦ ਹੋਈਆਂ ਨੇ, ਕੀ ਕੁਝ ਹੋਇਆ ਹੈ। ਉਹ ਇੱਕ ਵਾਰ ਇੱਕ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ। ਤੇ ਕਈ ਯਾਤਰੀਆਂ ਨੇ ਬੁੱਧਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਹੀ ਅਚਾਨਕ ਉਡਾਨਾਂ ਰੱਦ ਹੋਣ ਦੀ ਸ਼ਿਕਾਇਤ ਕੀਤੀ ਹੈ।